ਵਾਹਿਗੁਰੂ ਸਾਹਿਬ ਜੀ, ਵਾਹਿਗੁਰੂ ਸਾਹਿਬ ਜੀ।
ਸ੍ਰੀ ਰਾਗ ਮਹੱਲਾ ਤੀਜਾ। ਹਰ ਭਗਤਾ ਹਰ ਧਨ ਰਾਸ ਹੈ, ਗੁਰ ਪੂਛ ਕਰਹਿ ਵਾਪਾਰ। ਹਰ ਨਾਮ ਸਲਾਹਨ ਸਦਾ ਸਦਾ, ਵਖਰ ਹਰ ਨਾਮ ਆਧਾਰ।
ਹਰ ਨਾਮ ਸਲਾਹਨ ਸਦਾ ਸਦਾ, ਇੱਥੇ ਵਿਸਰਾਮ ਲਾਉਣਾ, ਵਖਰ ਹਰ ਨਾਮ ਆਧਾਰ।
ਗੁਰ ਪੂਰੈ ਹਰ ਨਾਮ ਦ੍ਰਿੜਾਇਆ, ਹਰ ਭਗਤਾ ਅਤੁੱਟ ਭੰਡਾਰ। ਭਾਈ ਰੇ ਇਸ ਮਨ ਕਉ ਸਮਝਾਏ, ਏ ਮਨ ਆਲਸ ਕਿਆ ਕਰਹਿ, ਗੁਰਮੁਖ ਨਾਮ ਧਿਆਏ। ਰਹਾਉ। ਹਰ ਭਗਤ ਹਰ ਕਾ ਪਿਆਰ ਹੈ, ਜੇ ਗੁਰਮੁਖ ਕਰੇ ਵਿਚਾਰ। ਪਾਖੰਡ ਭਗਤ ਨਾ ਹੋਵਈ, ਦੁਬਿਧਾ ਬੋਲ ਖੁਆਰ।
ਇਹ ਪਾਖੰਡ ਪਦ ਤੇ ਯਮਕ ਲਾ ਦੇਣੀ ਹੈ।
ਸੋ ਜਨ ਰਲਾਇਆ ਨਾ ਰਲੈ, ਜਿਸ ਅੰਤਰ ਵਿਵੇਕ ਵਿਚਾਰ।
ਬੱਬੇ ਤੇ ਵਾਵੇ ਦਾ ਫਰਕ ਜਿਹੜਾ ਹੈ ਇਸ ਨੂੰ ਖਿਆਲ ਵਿੱਚ ਰੱਖਣਾ। ਵਿਚਾਰ ਪਾਠ ਹੈ ਬੱਬੇ ਬਿਹਾਰੀ, ਇਹ ਸਿਹਾਰੀ ਤੇ ਬਿਹਾਰੀ ਦਾ ਵੀ ਖਿਆਲ, ਵਵ്ਵੇ ਤੇ ਬੱਬੇ ਦਾ ਵੀ ਖਿਆਲ ਰੱਖਣਾ। ਬੱਬੇ ਦੀ ਜਗ੍ਹਾ ਤੇ ਵੱਵਾ ਨਾ ਬੋਲਿਆ ਜਾਵੇ, ਜਿੱਥੇ ਵੱਵੇ ਨਾਲ ਪਾਠ ਆਉਂਦਾ ਉੱਥੇ ਬੱਬਾ ਨਾ ਬੋਲਿਆ ਜਾਵੇ। ਤੇ ਵਿਚਾਰ ਵੀ ਨਹੀਂ ਹੈ, ਵਿਚਾਰ, ਬੱਬੇ ਨੂੰ ਬਿਹਾਰੀ ਲੱਗੀ ਹੋਈ ਹੈ।
ਸੋ ਸੇਵਕ ਹਰ ਆਖੀਐ, ਜੋ ਹਰ ਰਾਖੈ ਉਰ ਧਾਰ।
ਔਰ ਵੱਖਰਾ ਬੋਲਣਾ, ਧਾਰ ਵੱਖਰਾ ਬੋਲਣਾ। ਜਿੱਥੇ ਰਾਰੇ ਨੂੰ ਸਿਹਾਰੀ ਹੋਵੇ ਉੱਥੇ ਵੱਖਰਾ ਹੈ, ਜਿੱਥੇ ਰਾਰੇ ਨੂੰ ਸਿਹਾਰੀ ਨਹੀਂ ਉੱਥੇ ਸੰਬੰਧਕ ਇਕੱਠਾ ਹੀ ਬੋਲਣਾ।
ਮਨ ਤਨ ਸੌਪੇ ਆਗੈ ਧਰੇ, ਹਉਮੈ ਵਿੱਚ ਹਮਾਰ। ਧੰਨ ਗੁਰਮੁਖ ਸੋ ਪਰਵਾਨ ਹੈ, ਜੇ ਕਦੇ ਨਾ ਆਵੈ ਹਾਰ। ਕਰਮ ਮਿਲੈ ਤਾ ਪਾਈਐ, ਵਿਣ ਕਰਮੈ ਪਾਇਆ ਨਾ ਜਾਏ।
ਹਾਂਜੀ, ਕਰਮ ਮਿਲੈ, ਦੋਹਾਂ ਮਮਿਆਂ ਨੂੰ ਨਿਖੇੜ ਕੇ ਪਾਠ, ਕਰਮ ਮਿਲੈ ਤਾ ਪਾਈਐ।
ਵਿਣ ਕਰਮੈ ਪਾਇਆ ਨਾ ਜਾਏ। ਲੱਖ ਚੌਰਾਸੀ ਤਰਸਦੇ, ਜਿਸ ਮੇਲੇ ਸੋ ਮਿਲੈ ਹਰ ਆਏ। ਨਾਨਕ ਗੁਰਮੁਖ ਹਰ ਪਾਇਆ, ਸਦਾ ਹਰ ਨਾਮ ਸਮਾਏ।